ਅੰਬਾਨੀ ਮੋਦੀ ਦਾ ਕਹਿੰਦੇ ਕੀ ਰੌਲਾ ਚੱਲ ਰਿਹਾ ਜੀ YouTube ਤੇ? ਕਹਿੰਦੇ ਅੰਬਾਨੀ ਨੇ ਪੀਐਮ, ਅੰਬਾਨੀ ਪੀਐਮ ਬਦਲ ਸਕਦਾ ਹੈ ਕਹਿੰਦੇ।
ਅੰਬਾਨੀ ਵਾਲਾ ਜਿਹੜਾ ਰੌਲਾ ਹੈ ਨਾ ਸਰ, ਅੰਬਾਨੀ ਦੋ ਨੇ, ਮੁਕੇਸ਼ ਤੇ ਅਨਿਲ।
ਹੂੰ ਅਨਿਲ।
ਉਹਨਾਂ ਮੈਂ ਇੱਕ ਰੀਲ ਸੁਣੀ ਸੀ ਤੇ ਉਹਦੇ ਵਿੱਚ ਨਾ, ਅੱਜ ਕੱਲ ਸ਼ਾਇਰੀ ਸੁਣ ਲਈਦੀ ਆ, ਥੋੜੀ ਬਹੁਤੀ ਸਕੂਨ ਦਿੰਦੀ ਹੈ।
ਹੂੰ
ਹੁਣ ਥੋੜੇ ਬਹੁਤ ਕਿਤੇ ਲਿਖ ਵੀ ਲਈਦਾ, ਵੈਸੇ ਤੇ ਲੇਖਕ ਮਾਰ ਹੀ ਲਿਆ ਮੈਂ ਆਪਦਾ, ਇਸ ਭੱਜ ਨੱਠ ਦੇ ਵਿੱਚ ਲੇਖਕ ਤੇ ਮਰ ਹੀ ਗਿਆ ਇਹ।
ਜੀ। ਹੂੰ ਇਹ ਵੈਸੇ ਵੱਖਰੀ ਉਹ ਦੁਨੀਆ ਹੈ, ਲੇਖਕਾਂ ਵਾਲੀ ਦੁਨੀਆ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਖਬਰਾਂ ਵਾਲੀ ਦੁਨੀਆ ਇੱਕ ਵੱਖਰੀ ਦੁਨੀਆ, ਉਹ ਆਪਦੇ ਅੰਦਰ ਦਾ ਮਾਰ ਬੈਠੇ ਆ, ਚਲੋ ਕਿਤੇ ਜਗਾਵਾਂਗੇ ਦੁਬਾਰਾ ਫੇਰ ਸੁਤਾ ਸ਼ੇਰ।
ਜੀ। ਹੂੰ ਜੀ।
ਤੋਂ ਗੱਲ ਇਹ ਆ ਜਨਾਬ, ਉਹਦੇ ਵਿੱਚ ਨਾ ਉਹ ਇੱਕ ਸ਼ੇਰ ਬੋਲਦਾ, ਸ਼ਾਇਦ ਪਾਕਿਸਤਾਨੀ ਆ ਕੋਈ ਕਵੀ, ਉਹ ਕਹਿੰਦਾ ਕਿ हमारे फैसले हमको अक्सर मार जाते हैं, जहां पर जीतना होता है वहीं पर हार जाते हैं।
ਜੀ। ਹੂੰ ਹੂੰ ਜੀ।
ਫੈਸਲੇ ਮਤਲਬ ਸ਼ੇਰ ਜਿਹੜਾ ਹੈ ਉਹ ਫੈਸਲੇ ਦੀ ਇੱਕ ਪਰਿਭਾਸ਼ਾ ਦੱਸਦਾ, ਵਿਆਖਿਆ ਕਰਕੇ ਕਿ ਫੈਸਲੇ ਕਿੱਡੇ ਮਹੱਤਵਪੂਰਨ ਆ ਕਿ ਜਿੱਥੇ ਅਸੀਂ ਜਿੱਤਣਾ ਹੁੰਦਾ ਉੱਥੇ ਹਾਰ ਜਾਂਦੇ ਆ।
ਜੀ ਜੀ। ਹੂੰ
ਜਦ ਇਹਨਾਂ ਦੋਨਾਂ ਭਰਾਵਾਂ ਦਾ ਬਟਵਾਰਾ ਹੋਇਆ, ਹੁਣ ਗੱਲ ਟਿਕਾਣੇ ਲਵਾ ਲਿਓ,
ਹੂੰ
ਕਿਸੇ ਸਮੇਂ ਅਨਿਲ ਅੰਬਾਨੀ ਦੀ ਪ੍ਰਾਪਰਟੀ ਇੱਕ ਵੇਲੇ ਮੁਕੇਸ਼ ਤੋਂ ਜ਼ਿਆਦਾ ਹੋ ਗਈ ਸੀ।
ਜੀ।
ਕਿਉਂ? ਕਿਉਂਕਿ ਰਿਲਾਇੰਸ ਕਮਿਊਨੀਕੇਸ਼ਨ ਹੀ ਤਾਂ ਉਹ ਲੈ ਕੇ ਆਈ ਸੀ ਨਾ ਚਿੱਟਾ ਟੈਲੀਫੋਨ,
ਹੂੰ
ਉਦੋਂ ਮੁਕੇਸ਼ ਤੇ ਸੈਕਟਰ 'ਚ ਹੀ ਨਹੀਂ ਸੀ।
ਜੀ।
ਸਰ ਅੰਬਾਨੀ ਨੇ ਆ ਕੇ ਧੁੰਮ ਮਚਾ ਦਿੱਤੀ। ਇਹ ਗੱਲਾਂ ਦੋ ਹਜ਼ਾਰ ਇੱਕ ਦੋ ਦੀਆਂ ਨੇ, ਠੀਕ ਹੈ ਜੀ।
ਹੂੰ
ਮਤਲਬ ਉਸ ਟਾਈਮ ਅਸੀਂ ਉਸ ਟਾਈਮ ਦੇ ਮੋਬਾਈਲ ਵਰਤੋਂ ਕਰ ਰਹੇ ਹਾਂ ਜਦੋਂ ਇਹਨਾਂ ਨੇ ਫ੍ਰੀ ਵੰਡੇ ਸਨ।
ਜੀ। ਚੌਵੀ ਪੱਚੀ ਸਾਲ ਪਹਿਲਾਂ ਲਗਭਗ।
ਹਾਂਜੀ, ਉਦੋਂ ਵੀ ਪਹਿਲਾਂ ਮੈਂ ਫੋਨ ਇਸਤੇਮਾਲ ਕਰਦਾ ਰਿਹਾ ਜਦੋਂ ਕਾਫੀ ਕਾਲਿੰਗ ਮਹਿੰਗੀ ਹੁੰਦੀ ਸੀ।
ਹੂੰ
ਮੈਨੂੰ ਮੇਰਾ ਇੱਕ ਦੋਸਤ ਦੇ ਕੇ ਗਿਆ ਸੀਗਾ, ਤੇ ਉਦੋਂ ਤੇ ਮਲੋਟ ਚ ਵੇਂਹਦੇ ਹੁੰਦੇ ਸੀ ਵੀ ਯਾਰ ਇਹਦੇ ਕੋਲ ਕਿੱਥੋਂ ਆ ਗਿਆ ਛਤਰ ਜਿਹਾ।
ਹੂੰ ਜੀ।
ਤੇ ਖੈਰ ਗੱਲ ਇਹ ਆ ਕਿ ਬਈ ਹੁਣ ਤੁਸੀਂ ਇਹ ਵੇਖੋ ਕਿ ਫੈਸਲੇ ਕਿੱਦਾਂ ਦੇ ਹੋਏ ਕਿ ਉਹ ਦਿਵਾਲੀਆ ਹੋ ਗਿਆ, ਦਿਵਾਲੀਆ ਐਲਾਨਤਾ ਉਹਨੇ ਆਪਣੇ ਆਪ।
ਹੂੰ
ਪੈਸਾ ਉਹਨੇ ਸਰ ਚੱਕਿਆ ਬੈਂਕਾਂ ਚੋਂ। ਅੱਜ ਮੇਰੇ ਖਿਆਲ ਦੇ ਨਾਲ ਐਸ ਬੀ ਆਈ ਤੋਂ ਬਾਅਦ ਬੈਂਕ ਆਫ ਇੰਡੀਆ ਵੀ ਆ ਗਿਆ ਕਿ ਇਸ ਬੰਦੇ ਨੇ ਸਾਡੇ ਨਾਲ ਵੀ ਫਰਾਡ ਕਰਤਾ।
ਹੂੰ ਜੀ।
ਮਤਲਬ ਕਿ ਉਹ ਅੰਬਾਨੀ ਜਿਹੜਾ ਕਿਸੇ ਸਮੇਂ ਆਪਣੇ ਭਰਾ ਤੋਂ ਉੱਤੇ ਚਲਾ ਗਿਆ, ਉਹਨੇ ਗਾਂਹ ਫਿਰ ਦਿਵਾਲੀਆ ਐਲਾਨ ਦਿੱਤਾ ਆਪਣੇ ਆਪ।
ਹੂੰ ਜੀ।
ਪੈਸਾ ਕਿੱਧਰ ਗਿਆ ਕਿੱਧਰ ਨਹੀਂ, ਉਹ ਤੇ ਉਹ ਜਾਣੇ ਤੇ ਜਾਂ ਜਾਣੇ ਖੁਦਾ। ਪਰ ਉਹਦੇ ਚ ਕੀ ਹੋਇਆ ਕਿ ਤੁਸੀਂ ਵੇਖੋ ਕਿ ਇੱਕ ਮੌਕਾ ਇਦਾਂ ਦਾ ਵੀ ਆਇਆ ਕਿ ਜਦੋਂ ਰਫੇਲ ਡੀਲ ਹੋਈ, ਹਿਸਾਬ ਲਾ ਲਓ ਕਿ ਇਹਨੂੰ ਠੇਕਾ ਦੇ ਦਿੱਤਾ ਇਹਨਾਂ ਨੇ, ਮੋਦੀ ਹੋਰਾਂ ਨੇ, ਯਾਰੀਆਂ ਸਨ, ਠੀਕ ਹੈ ਜੀ।
ਹੂੰ ਹੂੰ ਜੀ। ਬਿਲਕੁਲ।
ਹੁਣ ਗਾਂਹ ਆ ਕੇ ਕੀ ਚੀਜ਼ ਹੋ ਰਹੀ ਆ, ਦੇਖੋ, ਜਿਹੜਾ ਇਹ ਅਨਿਲ ਅੰਬਾਨੀ ਦੀ ਯਾਰੀ ਦੋਸਤੀ ਆ ਨਾਇਡੂ ਦੇ ਨਾਲ ਬਹੁਤ ਜ਼ਿਆਦਾ। ਹੁਣ ਉਪ ਰਾਸ਼ਟਰਪਤੀ ਵਾਲਾ ਇਲੈਕਸ਼ਨ ਫਸ ਸਕਦਾ ਹੈ
ਜੀ।
ਮੈਂ ਆਪਣੇ ਸ਼ਨੀਵਾਰ ਵਾਲੇ ਪ੍ਰੋਗਰਾਮ 'ਚ ਵੀ ਦੱਸਿਆ ਸੀਗਾ ਕਿ ਨਾਇਡੂ ਤੇ ਮੁਕੱਦਮੇ ਨੇ।
ਹੂੰ।
ਇਹ ਮੇਰੇ ਖਿਆਲ ਦੇ ਨਾਲ ਜਿਹੜਾ ਜ਼ਿਕਰ ਕਰ ਰਹੇ ਨੇ, ਇਹ ਇਸੇ ਸੰਦਰਭ 'ਚ ਕਰ ਰਹੇ ਨੇ ਕਮੈਂਟ ਵਾਲੇ ਭਾਈ ਸਾਹਿਬ ਕਿ ਅਨਿਲ ਅੰਬਾਨੀ ਤੇ ਛਾਪੇਮਾਰੀ ਦਾ ਜਿਹੜਾ ਭੈ ਆ, ਉਹ ਦਿਖਾਇਆ ਜਾ ਰਿਹਾ ਨਾਇਡੂ ਤੇ ਕਿ ਤੇਰਾ ਦੋਸਤ ਰਗੜਤਾ ਤੇ ਤੇਰਾ ਘਰ ਕੋਈ ਬਹੁਤੀ ਦੂਰ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ।
ਹੂੰ। ਹਾਂ ਜੀ ਹੂੰ।
ਸੋ ਉਹ ਚਰਚਾ ਜਿਹੜੀ ਆ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਨਾਲ ਜੋੜੀ ਆ ਕਿ ਅਨਿਲ ਅੰਬਾਨੀ ਹੈ ਜਿਹੜਾ, ਉਹਦੇ ਤੇ ਛਾਪੇਮਾਰੀ ਹੋ ਰਹੀ ਆ। ਹਾਂ, ਮੁਕੇਸ਼ ਅੰਬਾਨੀ ਵਾਲਾ ਕੋਈ ਮੈਟਰ ਹੋਵੇ ਤੇ ਉਹ ਤੇ ਮੈਨੂੰ ਪਤਾ ਨਹੀਂ, ਪਰ ਇਹ ਰੇਡਾਂ ਦਾ ਬਹੁਤ ਟ੍ਰੈਂਡ, ਮਤਲਬ ਕਿ ਖਬਰਾਂ ਟ੍ਰੈਂਡ 'ਚ ਨੇ ਇਸ ਵੇਲੇ।
ਆ ਇਹ ਤੇ ਚਰਚਾ ਚ ਹੈ ਹੀ ਹੈ ਬਿਲਕੁਲ। ਹੂੰ ਹੂੰ ਹੂੰ। ਸੰਘੇੜਾ ਸਾਹਿਬ ਦੱਸ ਰਹੇ ਨੇ ਦੋ ਹਜ਼ਾਰ ਅੱਠ ਦੇ ਵਿੱਚ ਅਨਿਲ ਅੰਬਾਨੀ ਕਹਿੰਦੇ ਦੁਨੀਆ ਦਾ ਤੀਜੇ ਨੰਬਰ ਦਾ ਅਮੀਰ ਸੀ।
ਕੀ ਬਾਤ ਹੈ ਜੀ! ਦੇਖੋ, ਮੈਂ ਤੁਹਾਨੂੰ ਦੱਸਿਆ ਨਾ, ਬੜਾ ਦੌਲਤਮੰਦ ਇਨਸਾਨ ਹੋ ਗਿਆ ਸੀਗਾ ਕਿਸੇ ਟਾਈਮ।
ਹੂੰ। ਜੀ।